ਫਾਂਸੀ ਦੀ ਸਜ਼ਾ ਵੀ ਉਸ ਦੇ ਲਈ ਘੱਟ ਹੈ। ਉਸਨੇ ਉਸ ਨੂੰ ਇਸ ਤਰੀਕੇ ਨਾਲ ਜ਼ਖਮੀ ਕੀਤਾ, ਉਸ ਲੜਕੀ ਨੂੰ, ਕਿ ਉਹਨੇ ਐਨਕਾਂ ਪਾਈਆਂ ਸੀ, ਉਹਦੀਆਂ ਐਨਕਾਂ ਤੇ ਜ਼ੋਰ ਜ਼ੋਰ ਨਾਲ ਮੁੱਕਾ ਮਾਰਿਆ ਤੇ ਸ਼ੀਸ਼ਾ ਉਹਦੀ ਅੱਖ 'ਚ ਚਲਾ ਗਿਆ। ਉਹਦੇ ਮੂੰਹ ਫਾੜ ਕੇ ਰੱਖ ਦਿੱਤਾ, ਉਹਦੇ ਕੰਨਾਂ 'ਚੋਂ ਖੂਨ ਨਿਕਲਿਆ, ਉਹਦੇ ਗਲ ਦੀ ਹੱਡੀ ਤੋੜ ਕੇ ਰੱਖ ਦਿੱਤੀ। ਉਸ ਦਾ ਮੱਥਾ ਫੜ ਕੇ ਜ਼ੋਰ ਨਾਲ ਕੰਧ ਵਿੱਚ ਮਾਰਿਆ ਤਾਂ ਕਿ ਉਹ ਉੱਚੀ ਰੌਲਾ ਨਾ ਪਾ ਸਕੇ, ਚੀਕ ਨਾ ਸਕੇ। ਉਸਦੀ ਰਿੰਗ ਫਿੰਗਰ ਤੋੜ ਕੇ ਰੱਖ ਦਿੱਤੀ, ਉਸਦੀ ਪੈਰ ਦੀਆਂ ਅੱਡੀਆਂ ਤੋੜ ਕੇ ਰੱਖ ਦਿੱਤੀਆਂ, ਉਹਦੀਆਂ ਲੱਤਾਂ 90 ਡਿਗਰੀ ਤੱਕ ਫੈਲਾ ਦਿੱਤੀਆਂ ਉਸ ਦਰਿੰਦੇ ਨੇ। ਇਸ ਹੱਦ ਤੱਕ ਉਸਦਾ ਰੇਪ ਕੀਤਾ ਆ। ਔਰ ਜਿਹੜੇ ਕੁੱਤੇ ਭੌਂਕਦੇ ਸੀ ਨਾ ਨਿਰਭਿਆ ਦੇ ਟਾਈਮ ਤੇ ਕਿ ਹਾਂ ਵੀ ਨਿਰਭਿਆ ਨੇ ਤਾਂ ਰਾਤ ਨੂੰ ਨਿਕਲਣ ਦੀ ਕੀ ਲੋੜ ਸੀਗੀ, ਛੋਟੇ ਕੱਪੜੇ ਪਾਉਣ ਦੀ ਕੀ ਲੋੜ ਸੀ, ਤੇ ਹੁਣ ਆਓ, ਹੁਣ ਭੌਂਕੋ। ਹੁਣ ਉਸ ਕੁੜੀ ਦੀ ਕੀ ਗਲਤੀ ਸੀਗੀ? 36 ਘੰਟੇ ਕੰਮ ਕਰਨ ਤੋਂ ਬਾਅਦ ਕੋਈ ਕੁੜੀ ਰੈਸਟ ਵੀ ਨਾ ਕਰੇ? ਇਹ ਹਸਪੀਟਲ ਵਾਲਿਆਂ ਦੀ ਗਲਤੀ ਜਿਨ੍ਹਾਂ ਨੇ ਉਸ ਨੂੰ ਰੈਸਟ ਰੂਮ ਨਹੀਂ ਦਿੱਤਾ। ਸੋ ਨਾ ਆਪਣੀ ਸੋਚ ਬਦਲੋ, ਕੁੜੀਆਂ ਦੇ ਕੱਪੜਿਆਂ ਤੇ ਜਾਓ ਨਾ, ਠੀਕ ਆ? ਜੋ ਕੁੜੀਆਂ ਬਹੁਤ ਜ਼ਿਆਦਾ ਵਲਗੈਰਿਟੀ ਖਿਲਾਰਦੀਆਂ ਪਈਆਂ, ਜਿਹੜੀਆਂ ਇੰਸਟਾਗ੍ਰਾਮ ਤੇ ਆ ਕੇ, ਸੋਸ਼ਲ ਮੀਡੀਆ ਤੇ ਆ ਕੇ ਸ਼ਰੇਆਮ ਆਪਣਾ ਜਿਸਮ ਦਿਖਾਉਂਦੀਆਂ, ਉਹਨਾਂ ਨਾਲ ਕੁਝ ਨਹੀਂ ਹੁੰਦਾ। ਕਿਉਂ? ਕਿਉਂਕਿ ਅਗਲੇ ਸਿਕਿਉਰਿਟੀ ਲੈ ਕੇ ਬਾਹਰ ਨਿਕਲਦੀਆਂ ਆ ਔਰ ਉਹਨਾਂ ਨੂੰ ਦੇਖ ਦੇਖ ਕੇ ਹਵਸ ਦੇ ਪੁਜਾਰੀ ਨਾ ਕਿਸੇ ਆਮ ਲੜਕੀਆਂ ਦੇ ਵਿੱਚ ਆਪਣੀ ਹਵਸ ਨਿਕਾਲ ਦਿੰਦੇ ਆ। ਤਾਂ ਆਪਣੀ ਸੋਚ ਬਦਲੋ, ਆਪਣੇ ਬੱਚਿਆਂ ਨੂੰ, ਆਪਣੇ ਮੁੰਡਿਆਂ ਨੂੰ ਇਹ ਚੀਜ਼ ਸਿਖਾਓ ਕਿ ਔਰਤ ਦੀ ਰਿਸਪੈਕਟ ਕਰਨੀ ਹੈ, ਔਰਤ ਦੀ ਇੱਜ਼ਤ ਕਰਨੀ ਹੈ। ਔਰ ਸਰਕਾਰ ਨੂੰ ਇੱਕੋ ਗੱਲ ਕਹੂੰਗੀ, ਤੁਸੀਂ ਜਾਗ ਜਾਓ। ਹੋਰ ਕਿੰਨੀਆਂ ਤੁਸੀਂ ਨਿਰਭਿਆ ਔਰ ਆਹ ਕੁੜੀਆਂ ਇਸ ਤਰੀਕੇ ਦੀਆਂ ਬਣਾਉਣੀਆਂ ਆ? ਫਾਂਸੀ ਦੀ ਸਜ਼ਾ ਵੀ ਉਸ ਦੇ ਲਈ ਘੱਟ ਹੈ। ਉਸਨੇ ਉਸ ਨੂੰ ਇਸ ਤਰੀਕੇ ਨਾਲ ਜ਼ਖਮੀ ਕੀਤਾ, ਉਸ ਲੜਕੀ ਨੂੰ, ਕਿ ਉਹਨੇ ਐਨਕਾਂ ਪਾਈਆਂ ਸੀ, ਉਹਦੀਆਂ ਐਨਕਾਂ ਤੇ ਜ਼ੋਰ ਜ਼ੋਰ ਨਾਲ ਮੁੱਕਾ ਮਾਰਿਆ ਤੇ ਸ਼ੀਸ਼ਾ ਉਹਦੀ ਅੱਖ 'ਚ ਚਲਾ ਗਿਆ। ਉਹਦੇ ਮੂੰਹ ਫਾੜ ਕੇ ਰੱਖ ਦਿੱਤਾ, ਉਹਦੇ ਕੰਨਾਂ 'ਚੋਂ ਖੂਨ ਨਿਕਲਿਆ, ਉਹਦੇ ਗਲ ਦੀ ਹੱਡੀ ਤੋੜ ਕੇ ਰੱਖ ਦਿੱਤੀ। ਉਸ ਦਾ ਮੱਥਾ ਫੜ ਕੇ ਜ਼ੋਰ ਨਾਲ ਕੰਧ ਵਿੱਚ ਮਾਰਿਆ ਤਾਂ ਕਿ ਉਹ ਉੱਚੀ ਰੌਲਾ ਨਾ ਪਾ ਸਕੇ, ਚੀਕ ਨਾ ਸਕੇ। ਉਸਦੀ ਰਿੰਗ ਫਿੰਗਰ ਤੋੜ ਕੇ ਰੱਖ ਦਿੱਤੀ, ਉਸਦੀ ਪੈਰ ਦੀਆਂ ਅੱਡੀਆਂ ਤੋੜ ਕੇ ਰੱਖ ਦਿੱਤੀਆਂ, ਉਹਦੀਆਂ ਲੱਤਾਂ 90 ਡਿਗਰੀ ਤੱਕ ਫੈਲਾ ਦਿੱਤੀਆਂ ਉਸ ਦਰਿੰਦੇ ਨੇ। ਇਸ ਹੱਦ ਤੱਕ ਉਸਦਾ ਰੇਪ ਕੀਤਾ ਆ। ਔਰ ਜਿਹੜੇ ਕੁੱਤੇ ਭੌਂਕਦੇ ਸੀ ਨਾ ਨਿਰਭਿਆ ਦੇ ਟਾਈਮ ਤੇ ਕਿ ਹਾਂ ਵੀ ਨਿਰਭਿਆ ਨੇ ਤਾਂ ਰਾਤ ਨੂੰ ਨਿਕਲਣ ਦੀ ਕੀ ਲੋੜ ਸੀਗੀ, ਛੋਟੇ ਕੱਪੜੇ ਪਾਉਣ ਦੀ ਕੀ ਲੋੜ ਸੀ, ਤੇ ਹੁਣ ਆਓ, ਹੁਣ ਭੌਂਕੋ। ਹੁਣ ਉਸ ਕੁੜੀ ਦੀ ਕੀ ਗਲਤੀ ਸੀਗੀ? 36 ਘੰਟੇ ਕੰਮ ਕਰਨ ਤੋਂ ਬਾਅਦ ਕੋਈ ਕੁੜੀ ਰੈਸਟ ਵੀ ਨਾ ਕਰੇ? ਇਹ ਹਸਪੀਟਲ ਵਾਲਿਆਂ ਦੀ ਗਲਤੀ ਜਿਨ੍ਹਾਂ ਨੇ ਉਸ ਨੂੰ ਰੈਸਟ ਰੂਮ ਨਹੀਂ ਦਿੱਤਾ। ਸੋ ਨਾ ਆਪਣੀ ਸੋਚ ਬਦਲੋ, ਕੁੜੀਆਂ ਦੇ ਕੱਪੜਿਆਂ ਤੇ ਜਾਓ ਨਾ, ਠੀਕ ਆ? ਜੋ ਕੁੜੀਆਂ ਬਹੁਤ ਜ਼ਿਆਦਾ ਵਲਗੈਰਿਟੀ ਖਿਲਾਰਦੀਆਂ ਪਈਆਂ, ਜਿਹੜੀਆਂ ਇੰਸਟਾਗ੍ਰਾਮ ਤੇ ਆ ਕੇ, ਸੋਸ਼ਲ ਮੀਡੀਆ ਤੇ ਆ ਕੇ ਸ਼ਰੇਆਮ ਆਪਣਾ ਜਿਸਮ ਦਿਖਾਉਂਦੀਆਂ, ਉਹਨਾਂ ਨਾਲ ਕੁਝ ਨਹੀਂ ਹੁੰਦਾ। ਕਿਉਂ? ਕਿਉਂਕਿ ਅਗਲੇ ਸਿਕਿਉਰਿਟੀ ਲੈ ਕੇ ਬਾਹਰ ਨਿਕਲਦੀਆਂ ਆ ਔਰ ਉਹਨਾਂ ਨੂੰ ਦੇਖ ਦੇਖ ਕੇ ਹਵਸ ਦੇ ਪੁਜਾਰੀ ਨਾ ਕਿਸੇ ਆਮ ਲੜਕੀਆਂ ਦੇ ਵਿੱਚ ਆਪਣੀ ਹਵਸ ਨਿਕਾਲ ਦਿੰਦੇ ਆ। ਤਾਂ ਆਪਣੀ ਸੋਚ ਬਦਲੋ, ਆਪਣੇ ਬੱਚਿਆਂ ਨੂੰ, ਆਪਣੇ ਮੁੰਡਿਆਂ ਨੂੰ ਇਹ ਚੀਜ਼ ਸਿਖਾਓ ਕਿ ਔਰਤ ਦੀ ਰਿਸਪੈਕਟ ਕਰਨੀ ਹੈ, ਔਰਤ ਦੀ ਇੱਜ਼ਤ ਕਰਨੀ ਹੈ। ਔਰ ਸਰਕਾਰ ਨੂੰ ਇੱਕੋ ਗੱਲ ਕਹੂੰਗੀ, ਤੁਸੀਂ ਜਾਗ ਜਾਓ। ਹੋਰ ਕਿੰਨੀਆਂ ਤੁਸੀਂ ਨਿਰਭਿਆ ਔਰ ਆਹ ਕੁੜੀਆਂ ਇਸ ਤਰੀਕੇ ਦੀਆਂ ਬਣਾਉਣੀਆਂ ਆ? ਫਾਂਸੀ ਦੀ ਸਜ਼ਾ ਵੀ ਉਸ ਦੇ ਲਈ ਘੱਟ ਹੈ। ਉਸਨੇ ਉਸ ਨੂੰ ਇਸ ਤਰੀਕੇ ਨਾਲ ਜ਼ਖਮੀ ਕੀਤਾ, ਉਸ ਲੜਕੀ ਨੂੰ, ਕਿ ਉਹਨੇ ਐਨਕਾਂ ਪਾਈਆਂ ਸੀ, ਉਹਦੀਆਂ ਐਨਕਾਂ ਤੇ ਜ਼ੋਰ ਜ਼ੋਰ ਨਾਲ ਮੁੱਕਾ ਮਾਰਿਆ ਤੇ ਸ਼ੀਸ਼ਾ ਉਹਦੀ ਅੱਖ 'ਚ ਚਲਾ ਗਿਆ। ਉਹਦੇ ਮੂੰਹ ਫਾੜ ਕੇ ਰੱਖ ਦਿੱਤਾ, ਉਹਦੇ ਕੰਨਾਂ 'ਚੋਂ ਖੂਨ ਨਿਕਲਿਆ, ਉਹਦੇ ਗਲ ਦੀ ਹੱਡੀ ਤੋੜ ਕੇ ਰੱਖ ਦਿੱਤੀ। ਉਸ ਦਾ ਮੱਥਾ ਫੜ ਕੇ ਜ਼ੋਰ ਨਾਲ ਕੰਧ ਵਿੱਚ ਮਾਰਿਆ ਤਾਂ ਕਿ ਉਹ ਉੱਚੀ ਰੌਲਾ ਨਾ ਪਾ ਸਕੇ, ਚੀਕ ਨਾ ਸਕੇ। ਉਸਦੀ ਰਿੰਗ ਫਿੰਗਰ ਤੋੜ ਕੇ ਰੱਖ ਦਿੱਤੀ, ਉਸਦੀ ਪੈਰ ਦੀਆਂ ਅੱਡੀਆਂ ਤੋੜ ਕੇ ਰੱਖ ਦਿੱਤੀਆਂ, ਉਹਦੀਆਂ ਲੱਤਾਂ 90 ਡਿਗਰੀ ਤੱਕ ਫੈਲਾ ਦਿੱਤੀਆਂ ਉਸ ਦਰਿੰਦੇ ਨੇ। ਇਸ ਹੱਦ ਤੱਕ ਉਸਦਾ ਰੇਪ ਕੀਤਾ ਆ।
ਔਰ ਜਿਹੜੇ ਕੁੱਤੇ ਭੌਂਕਦੇ ਸੀ ਨਾ ਨਿਰਭਿਆ ਦੇ ਟਾਈਮ ਤੇ ਕਿ ਹਾਂ ਵੀ ਨਿਰਭਿਆ ਨੇ ਤਾਂ ਰਾਤ ਨੂੰ ਨਿਕਲਣ ਦੀ ਕੀ ਲੋੜ ਸੀਗੀ, ਛੋਟੇ ਕੱਪੜੇ ਪਾਉਣ ਦੀ ਕੀ ਲੋੜ ਸੀ, ਤੇ ਹੁਣ ਆਓ, ਹੁਣ ਭੌਂਕੋ। ਹੁਣ ਉਸ ਕੁੜੀ ਦੀ ਕੀ ਗਲਤੀ ਸੀਗੀ? 36 ਘੰਟੇ ਕੰਮ ਕਰਨ ਤੋਂ ਬਾਅਦ ਕੋਈ ਕੁੜੀ ਰੈਸਟ ਵੀ ਨਾ ਕਰੇ? ਇਹ ਹਸਪੀਟਲ ਵਾਲਿਆਂ ਦੀ ਗਲਤੀ ਜਿਨ੍ਹਾਂ ਨੇ ਉਸ ਨੂੰ ਰੈਸਟ ਰੂਮ ਨਹੀਂ ਦਿੱਤਾ। ਸੋ ਨਾ ਆਪਣੀ ਸੋਚ ਬਦਲੋ, ਕੁੜੀਆਂ ਦੇ ਕੱਪੜਿਆਂ ਤੇ ਜਾਓ ਨਾ, ਠੀਕ ਆ? ਜੋ ਕੁੜੀਆਂ ਬਹੁਤ ਜ਼ਿਆਦਾ ਵਲਗੈਰਿਟੀ ਖਿਲਾਰਦੀਆਂ ਪਈਆਂ, ਜਿਹੜੀਆਂ ਇੰਸਟਾਗ੍ਰਾਮ ਤੇ ਆ ਕੇ, ਸੋਸ਼ਲ ਮੀਡੀਆ ਤੇ ਆ ਕੇ ਸ਼ਰੇਆਮ ਆਪਣਾ ਜਿਸਮ ਦਿਖਾਉਂਦੀਆਂ, ਉਹਨਾਂ ਨਾਲ ਕੁਝ ਨਹੀਂ ਹੁੰਦਾ। ਕਿਉਂ? ਕਿਉਂਕਿ ਅਗਲੇ ਸਿਕਿਉਰਿਟੀ ਲੈ ਕੇ ਬਾਹਰ ਨਿਕਲਦੀਆਂ ਆ ਔਰ ਉਹਨਾਂ ਨੂੰ ਦੇਖ ਦੇਖ ਕੇ ਹਵਸ ਦੇ ਪੁਜਾਰੀ ਨਾ ਕਿਸੇ ਆਮ ਲੜਕੀਆਂ ਦੇ ਵਿੱਚ ਆਪਣੀ ਹਵਸ ਨਿਕਾਲ ਦਿੰਦੇ ਆ। ਤਾਂ ਆਪਣੀ ਸੋਚ ਬਦਲੋ, ਆਪਣੇ ਬੱਚਿਆਂ ਨੂੰ, ਆਪਣੇ ਮੁੰਡਿਆਂ ਨੂੰ ਇਹ ਚੀਜ਼ ਸਿਖਾਓ ਕਿ ਔਰਤ ਦੀ ਰਿਸਪੈਕਟ ਕਰਨੀ ਹੈ, ਔਰਤ ਦੀ ਇੱਜ਼ਤ ਕਰਨੀ ਹੈ। ਔਰ ਸਰਕਾਰ ਨੂੰ ਇੱਕੋ ਗੱਲ ਕਹੂੰਗੀ, ਤੁਸੀਂ ਜਾਗ ਜਾਓ। ਹੋਰ ਕਿੰਨੀਆਂ ਤੁਸੀਂ ਨਿਰਭਿਆ ਔਰ ਆਹ ਕੁੜੀਆਂ ਇਸ ਤਰੀਕੇ ਦੀਆਂ ਬਣਾਉਣੀਆਂ ਆ?